ਮੌਸਮ ਵਿਭਾਗ ਵੱਲੋਂ ਪੂਰੇ ਪੰਜਾਬ ਦੇ ਵਿੱਚ ਅਲਰਟ ਜਾਰੀ ਕੀਤਾ ਗਿਆ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਾਫੀ ਬਾਰਿਸ਼ ਪਵੇਗੀ, ਜਿਸ ਦੇ ਚੱਲਦਿਆਂ ਅੱਜ ਪੰਜਾਬ ਦੇ ਜ਼ਿਲ੍ਹਾ faridkot ਦੇ ਵਿੱਚ ਵੀ ਮੂਸਲਾਧਾਰ ਬਾਰਿਸ਼ ਹੋਈ। ਅੱਜ ਸਵੇਰ ਵੀ ਬਾਰਿਸ਼ ਆਈ, ਉਸ ਤੋਂ ਬਾਅਦ ਸ਼ਾਮ ਸਮੇਂ ਵੀ ਜਿਹੜੀ ਬਾਰਿਸ਼ ਹੋਈ ਹੈ, ਉਸ ਨੇ ਇੱਕ ਵਾਰ faridkot ਨੂੰ ਜਲਥਲ ਕਰ ਦਿੱਤਾ। faridkot ਦੀਆਂ ਸਾਰੀਆਂ ਹੀ ਸੜਕਾਂ, ਭਾਈ ਘਨੱਈਆ ਚੌਂਕ ਹੋਵੇ, ਜਤਿੰਦਰ ਚੌਂਕ ਹੋਵੇ, ਮੇਨ ਸ਼ਹਿਰ ਹੋਵੇ, ਹਰ ਇੱਕ ਪਾਸੇ ਪਾਣੀ ਹੀ ਪਾਣੀ ਦਿਸ ਰਿਹਾ ਸੀ। ਇੱਕ ਪਾਸੇ ਜਿੱਥੇ ਹਰ ਵਾਰ ਦੀ ਤਰ੍ਹਾਂ faridkot ਦੇ ਨਹਿਰੂ ਸ਼ਿਵ ਸੈਂਟਰ ਦੇ ਨਜ਼ਦੀਕ ਤਾਂਗਾ ਸ਼ੈੱਡ ਦੇ ਵਿੱਚ ਲੋਕਾਂ ਨੂੰ ਵੀ ਭਾਰੀ ਮੁਸ਼ੱਕਤ ਦਾ ਸਾਹਮਣਾ ਕਰਨਾ ਪਿਆ, ਤਾਂ ਜਿਸ ਦੇ ਚੱਲਦਿਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਭਾਈ ਘਨੱਈਆ ਚੌਂਕ ਦੀਆਂ ਤਸਵੀਰਾਂ ਨੇ ਕਿ ਕਿਸ ਤਰ੍ਹਾਂ ਪਾਣੀ ਖੜ੍ਹਾ ਹੋਇਆ ਹੈ ਅਤੇ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਹਲਕੀ ਦਿੱਕਤ ਬਣੀ ਹੋਈ ਹੈ। ਦੁਕਾਨਾਂ ਦੇ ਬਾਹਰ ਕੋਈ ਵੀ ਗਾਹਕ ਨਹੀਂ ਆ ਰਿਹਾ ਅਤੇ ਦੁਕਾਨਦਾਰ ਬਾਹਰ ਮਾਯੂਸ ਬੈਠੇ ਨੇ, ਕਿਉਂਕਿ ਸ਼ਾਮ ਸਵੇਲਾ ਵੀ ਹੋ ਚੁੱਕਿਆ ਹੈ ਤੇ ਦੂਜੇ ਪਾਸੇ ਕੋਈ ਗਾਹਕ ਵੀ ਪਾਣੀ ਖੜ੍ਹੇ ਹੋਣ ਕਾਰਨ ਨਹੀਂ ਆ ਰਿਹਾ ਗਾ। ਚਾਰੇ ਪਾਸੇ ਪਾਣੀ ਹੀ ਪਾਣੀ ਹੋਇਆ ਪਿਆ। ਹਾਲਾਂਕਿ ਸਮੇਂ-ਸਮੇਂ 'ਤੇ ਸਰਕਾਰਾਂ ਵੱਲੋਂ ਕਰੋੜਾਂ ਰੁਪਈਏ ਦਾਅਵੇ ਕੀਤੇ ਹਨ, ਪਰ ਦਾਅਵੇ ਦੀਆਂ ਮੂੰਹ ਬੋਲਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਨੇ ਕਿ ਕਿਸ ਤਰ੍ਹਾਂ ਹਰ ਵਾਰ ਪਾਣੀ ਦੇ ਵਿੱਚ faridkot ਦੇ ਲੋਕਾਂ ਨੂੰ ਮਾਰ ਝੱਲਣੀ ਪੈ ਰਹੀ ਹੈ। ਇਹ ਤੁਸੀਂ ਦੇਖ ਰਹੇ ਹੋ faridkot ਦੀਆਂ ਅੰਦਰੂਨੀਆਂ ਤਸਵੀਰਾਂ, ਜਿੱਥੇ faridkot ਦੇ ਵਿੱਚ ਅੰਦਰ ਸ਼ਹਿਰ ਦੇ ਵਿੱਚ ਪਾਣੀ ਭਰਿਆ ਹੋਇਆ ਹੈ ਅਤੇ ਦੁਕਾਨਦਾਰ ਨੇ ਆਪਣੇ ਗਾਹਕਾਂ ਦੀ ਉਡੀਕ ਕਰ ਰਹੇ ਨੇ ਕਿ ਗਾਹਕ ਉਹਨਾਂ ਕੋਲ ਆਉਣ ਅਤੇ ਆਪਣਾ ਉਹ ਗੁਜ਼ਾਰਾ ਕਰ ਸਕਣ। ਪਰ ਬਾਰਿਸ਼ ਦੇ ਕਾਰਨ ਹਜੇ ਕੱਲ੍ਹ ਨੂੰ ਵੀ ਜਿਹੜਾ ਮੀਂਹ ਦੱਸਿਆ ਹੈ, ਉਸ ਦੇ ਵਿੱਚ ਇਹ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ faridkot ਤੋਂ ਕਿ ਹਰ ਪਾਸੇ ਹੀ ਪਾਣੀ ਪਾਣੀ ਭਰਿਆ ਹੋਇਆ ਹੈ। ਬਾਜ਼ਾਰ ਦੇ ਵਿੱਚ ਜਿੱਥੋਂ ਤੱਕ ਨਿਗਾਹ ਮਾਰ ਗਈ, ਇਹ ਪਾਣੀ ਹੀ ਪਾਣੀ ਨਜ਼ਰ ਆ ਰਿਹਾ। ਹਾਲਾਂਕਿ ਇਸ ਪਾਣੀ ਨੂੰ ਸੁੱਕਣ ਦੇ ਲਈ ਤਕਰੀਬਨ 4 ਤੋਂ 5 ਘੰਟੇ ਲੱਗ ਜਾਂਦੇ ਹਨ। ਕਈ ਪ੍ਰਬੰਧ ਵੀ ਕੀਤੇ ਗਏ ਨੇ, ਪਰ ਪੁਖਤਾ ਪ੍ਰਬੰਧ ਕੋਈ ਵੀ ਨਹੀਂ, ਜਿਸ ਕਾਰਨ ਲੋਕ ਹਰ ਵਾਰ ਕਹਿੰਦੇ ਨੇ ਕਿ ਉਹਨਾਂ ਨੂੰ ਸਮੱਸਿਆ ਆਉਂਦੀ ਹੈ, ਪਰ ਦਾਅਵੇ ਕੀਤੇ ਜਾਂਦੇ ਨੇ, ਪਰ ਬਿਆਨ ਦਿੱਤੇ ਜਾਂਦੇ ਨੇ, ਪਰ ਹੱਲ ਇਹਨਾਂ ਦਾ ਕੋਈ ਨਹੀਂ ਹੁੰਦਾ। ਇਹ ਭਾਈ ਘਨੱਈਆ ਚੌਂਕ ਦੀਆਂ ਤਸਵੀਰਾਂ ਨੇ ਅਤੇ ਘੰਟਾ ਘਰ ਚੌਂਕ ਦੀਆਂ ਤਸਵੀਰਾਂ ਨੇ। ਦੂਜੀਆਂ ਤਸਵੀਰਾਂ ਤੁਹਾਨੂੰ ਹੋਰ ਵੀ ਦਿਖਾਵਾਂਗੇ, ਜਿੱਥੇ faridkot ਦੇ ਨਹਿਰੂ ਸ਼ਿਵ ਸੈਂਟਰ ਦੇ ਨਜ਼ਦੀਕ ਕਿਵੇਂ ਪਾਣੀ ਖੜ੍ਹ ਜਾਂਦਾ ਹੈ, ਉੱਥੇ ਜਿਹੜੇ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਦਿੱਕਤ ਹੁੰਦੀ ਹੈ। ਇਹ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਭਾਈ ਘਨੱਈਆ ਚੌਂਕ ਦੀਆਂ ਨੇ ਅਤੇ ਇੱਥੋਂ ਨਿਗਾਹ ਮਾਰੀਏ ਤਾਂ ਸਾਰੇ ਇੱਥੋਂ ਸ਼ੁਰੂ ਕਰਕੇ ਨਹਿਰੂ ਸ਼ਿਵ ਸੈਂਟਰ ਦੇ ਐਂਡ ਤੱਕ ਜਿਹੜਾ ਪਾਣੀ ਹੀ ਪਾਣੀ ਸਾਰੇ ਪਾਸੇ ਨਜ਼ਰ ਆ ਰਿਹਾ। ਲੋਕ ਪਾਣੀ ਵਿੱਚ ਦੀ ਲੰਘ ਰਹੇ ਨੇ, ਗੱਡੀਆਂ ਵੀ ਕਾਫੀ ਬੰਦ ਹੋ ਜਾਂਦੀਆਂ, ਮੋਟਰਸਾਈਕਲ ਵੀ ਕਾਫੀ ਬੰਦ ਹੋ ਜਾਂਦੇ ਆ। ਹਾਲਾਂਕਿ ਬਾਰਿਸ਼ ਹੋਰ ਆਉਣ ਦਾ ਸੰਭਾਵਨਾ ਹੈਗੀ, ਲਗਾਤਾਰ ਬਾਰਿਸ਼ ਦਿਸ ਰਹੀ ਹੈ। ਆਹ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਉਹ ਤਾਂਗਾ ਸ਼ਹਿਰ ਦੀਆਂ ਤਸਵੀਰਾਂ ਨੇ, ਜਿੱਥੇ ਕਿ ਪਾਣੀ ਹਰ ਵਾਰ ਖੜ੍ਹਦਾ ਏ। ਅਸੀਂ ਹੁਣ ਵੀ ਇੱਥੇ ਪਾਣੀ ਖੜ੍ਹਾ ਹੈ। ਕਿਸ ਤਰ੍ਹਾਂ ਗੱਡੀਆਂ ਜਦੋਂ ਤੇਜ਼ ਰਫ਼ਤਾਰ ਆਉਂਦੀਆਂ ਹਨ ਤਾਂ ਉਹਨਾਂ ਦੀ ਪਾਣੀ ਦੀ ਛੱਲਾਂ ਵੱਜਦੀਆਂ, ਇਹਦੇ ਨਾਲ ਜਿਹੜਾ ਦੁਕਾਨਦਾਰਾਂ ਦੇ ਬੁਰਾ ਹਾਲ ਹੋ ਜਾਂਦਾ, ਦੁਕਾਨਾਂ ਦੇ ਅੰਦਰ ਪਾਣੀ ਜਾ ਲੈਂਦਾ। ਲੋਕਾਂ ਨੇ ਅੱਜ ਟਾਈਮ ਨਾਲ ਹੀ ਦੁਕਾਨਾਂ ਬੰਦ ਕਰ ਦਿੱਤੀਆਂ। ਦੇਖ ਸਕਦੇ ਹੋ ਵੱਡੀਆਂ ਵੱਡੀਆਂ ਛੱਲਾਂ ਇੱਥੇ ਵੱਜ ਰਹੀਆਂ, ਪਾਣੀ ਦੇ ਵਿੱਚ ਬੰਦਾ ਵੀ ਨਹੀਂ ਖੜ੍ਹ ਸਕਦਾ। ਜੋ ਹਾਲਾਤ ਮੀਂਹ ਦੇ ਨਾਲ faridkot ਦੇ ਬਣ ਰਹੇ ਆ। ਇਹ ਗੱਲ ਕਰੀਏ ਪੂਰੇ ਪੰਜਾਬ ਦੇ ਵਿੱਚ ਵੀ ਅਜਿਹੇ ਦ੍ਰਿਸ਼ ਸਾਹਮਣੇ ਆਉਂਦੇ ਆ, ਪਰ faridkot ਦੇ ਵਿੱਚ ਤਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਗੱਡੀ ਦੀਆਂ ਛੱਲਾਂ ਵੱਜਦੀਆਂ ਤੇ ਸਕੂਟਰੀ ਵਾਲੇ ਅੱਗੇ ਨੂੰ ਇੱਥੇ ਰੁਕਣਾ ਪੈ ਰਿਹਾ। ਇੰਨਾ ਪਾਣੀ ਤੇਜ਼ ਆ, ਸਮੁੰਦਰ ਦੀਆਂ ਛੱਲਾਂ ਨਾਲੋਂ ਵੀ ਘੱਟ ਨਹੀਂ। ਤਸਵੀਰਾਂ ਸਾਰੇ ਹੀ ਪਾਸੇ faridkot ਦੀਆਂ ਨੇ, ਇਕੱਲਾ ਇੱਕ ਪਾਸਾ ਨਹੀਂ, faridkot ਦਾ ਸਾਰਾ ਹੀ ਇੱਧਰਲਾ ਪਾਸਾ, ਘੰਟਾ ਘਰ ਚੌਂਕ, ਭਾਈ ਘਨੱਈਆ ਚੌਂਕ, ਜਤਿੰਦਰ ਚੌਂਕ, ਅਤੇ ਕੰਮੇਣ ਚੌਂਕ ਨੂੰ ਸਾਈਡ ਨੂੰ ਵੀ ਸਾਰਾ ਪਾਣੀ ਹੀ ਪਾਣੀ ਸਾਰੇ ਪਾਸੇ ਨਜ਼ਰ ਆ ਰਿਹਾ ਹੈਗਾ। ਦੇਖਣਾ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਲੱਖ ਦਾਅਵੇ ਕੀਤੇ ਜਾਂਦੇ ਨੇ, ਹਾਲਾਂਕਿ ਲੋਕਾਂ ਵੱਲੋਂ ਨਵੀਂ ਸਰਕਾਰ ਚੁਣੀ ਗਈ ਸੀ, ਉਮੀਦ ਸੀ ਕਿ ਲੋਕਾਂ ਦੀ ਇਸ ਸਮੱਸਿਆ ਦਾ ਹੱਲ ਹੋਵੇਗਾ, ਪਰ ਹੱਲ ਜਿਹੜਾ ਹੁੰਦਾ ਕਿਤੇ ਵੀ ਨਜ਼ਰ ਨਹੀਂ ਆ ਰਿਹਾ ਹੈਗਾ। ਇਹ faridkot ਤੋਂ ਬਾਹਰਲੀਆਂ ਤਸਵੀਰਾਂ ਨੇ। ਜਦੋਂ ਤੁਸੀਂ ਕੰਮਿਆਣ ਚੌਂਕ ਨੂੰ ਜਾਂਦੇ ਆ ਤਾਂ ਉੱਧਰਲੇ ਪਾਸੇ ਵੀ ਸੜਕ ਦੇ ਪਾਸੇ ਸਾਰੇ ਪਾਣੀ ਹੀ ਪਾਣੀ ਖੜ੍ਹਾ ਹੋਇਆ। ਸ਼ਹਿਰ ਦੇ ਅੰਦਰ ਤੱਕ ਵੀ ਪਾਣੀ ਪਹੁੰਚਿਆ ਹੋਇਆ ਸੀ। ਜਿਹੜਾ ਉਸ ਤੋਂ ਬਾਅਦ ਤੁਹਾਨੂੰ ਜਤਿੰਦਰ ਚੌਂਕ ਦੀਆਂ ਤਸਵੀਰਾਂ ਵੀ ਦਿਖਾਵਾਂਗੇ, ਜਿੱਥੇ ਕਾਫੀ ਨਿਮਾਣ ਹੋਣ ਕਾਰਨ ਸਾਰਾ ਪਾਣੀ ਅਕਸਰ ਉੱਧਰਲੇ ਪਾਸੇ ਆ ਜਾਂਦਾ। ਇਹ faridkot ਤੋਂ ਬਾਹਰਲੇ ਪਾਸੇ ਗਾਂਧੀ ਸਕੂਲ ਵਾਲੇ ਸਾਈਡ ਦੀਆਂ ਤਸਵੀਰਾਂ ਨੇ, ਵੱਡੇ ਗਾਂਧੀ ਸਕੂਲ ਦੀਆਂ ਤਸਵੀਰਾਂ। ਉਹਦੇ ਸਾਹਮਣੇ ਉੱਧਰਲੇ ਪਾਸੇ ਪਾਣੀ ਖੜ੍ਹਾ ਹੋਇਆ। ਇਹ ਜਿਹੜਾ ਚੌਂਕ ਜਤਿੰਦਰ ਚੌਂਕ ਦੇ ਵਿੱਚ ਪੁਰਾਣੇ ਡਾਕਖਾਨੇ ਦੇ ਨਜ਼ਦੀਕ ਦੀਆਂ ਤਸਵੀਰਾਂ ਨੇ, ਜਿੱਥੇ ਇਸ ਤਰ੍ਹਾਂ ਪਾਣੀ ਸਾਰੇ ਪਾਸੇ ਖੜ੍ਹਾ ਹੋਇਆ ਅਤੇ ਦੁਕਾਨਦਾਰਾਂ ਨੂੰ ਅਤੇ ਨਾਲ ਦੇ ਘਰਾਂ ਵਾਲਿਆਂ ਨੂੰ ਵੀ ਟੈਨਸ਼ਨ ਪੈ ਜਾਂਦੀ ਹੈ, ਜਦੋਂ ਪਾਣੀ ਦੀ ਛੱਲ ਵੱਜਦੀ ਹੈ ਤਾਂ ਪਾਣੀ ਉਹਨਾਂ ਦੇ ਘਰਾਂ ਤੱਕ ਜਾ ਵੜਦਾ। ਇਹ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਤੁਸੀਂ ਵੀ ਕਮੈਂਟ ਕਰਕੇ ਆਪਣੀ ਰਾਏ ਦੇ ਸਕਦੇ ਹੋ ਅਤੇ ਸਾਡੇ ਚੈਨਲ ਨਾਲ ਨਵੇਂ ਨੇ ਉਸ ਨੂੰ ਫੋਲੋ ਜ਼ਰੂਰ ਕਰਨ, ਅਜਿਹੇ ਵੀਡੀਓ ਤੁਹਾਡੇ ਤੱਕ ਲਿਆਉਂਦੇ ਰਹਾਂਗੇ। ਧੰਨਵਾਦ ਦੋਸਤੋ।